ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਨਾਮ ਆ ਆਪਣਾ?
ਅਵਤਾਰ ਸਿੰਘ ਆ ਸਰ ਜੀ।
ਅਵਤਾਰ ਸਿੰਘ ਜੀ?
ਹਾਂਜੀ, ਹਾਂਜੀ।
ਓਕੇ ਅੰਕਲ, ਕਿੱਥੋਂ ਹੋ ਜੀ ਆਪਾਂ?
ਆਪਾਂ ਜੀ ਸ਼ਹਿਰ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਉੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਹਾਂਜੀ, ਉੱਥੋਂ ਬਿਲੋਂਗ ਕਰਦੇ।
ਠੀਕ ਹੈ ਜੀ, ਤੇ ਇੱਥੇ ਕਿੰਨਾ ਟਾਈਮ ਹੋ ਗਿਆ ਜੀ?
ਇੱਥੇ ਆਏ ਨੂੰ 2-2.5 ਸਾਲ ਹੋ ਗਏ ਜੀ।
ਅੱਛਾ ਜੀ, ਤੇ ਇਹ ਕਾਹਦਾ ਕੰਮ ਸਟਾਰਟ ਕੀਤਾ ਹੋਇਆ ਤੁਸੀਂ ਜੀ?
ਇਹ ਨਿਊਟਰੀ ਕੁਲਚਾ, ਕੜ੍ਹੀ ਚਾਵਲ, ਰਾਜਮਾ ਚਾਵਲ ਜੀ।
ਅੱਛਾ ਜੀ।
ਵਿੱਚ ਠੰਡੀ ਲੱਸੀ ਹੁੰਦੀ ਹੈ ਬਕਾਇਦਾ।
ਅੱਛਾ ਜੀ, ਇਹ ਆਪਣੀ ਨਿਊਟਰੀ ਤੁਸੀਂ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ ਜੀ?
ਹਾਂਜੀ, ਬਿਲਕੁਲ ਘਰੇ ਬਣਾ ਕੇ ਲੈ ਕੇ ਆਉਂਦੇ ਹਾਂ।
ਓਕੇ ਓਕੇ, ਠੀਕ ਹੈ ਜੀ। ਤੇ ਇਹ ਮੱਖਣ ਕਿਹੜਾ ਪਾ ਰਹੇ ਹੋ ਜੀ? ਡਿਲੀਸ਼ੀਅਸ ਦਾ ਯੂਜ਼ ਕਰਦੇ ਹੋ, ਅਮੂਲ ਦਾ?
ਡਿਲੀਸ਼ੀਅਸ ਹੈ ਜੀ, ਡਿਲੀਸ਼ੀਅਸ। ਜੇ ਗਾਹਕ ਕਹਵੇ ਤਾਂ ਅਮੂਲ ਵੀ ਆਪਾਂ।
ਅੱਛਾ, ਅਮੂਲ ਵੀ ਹੈਗਾ, ਜੇ ਗਾਹਕ ਕਹੇ ਤਾਂ ਅਮੂਲ ਯੂਜ਼ ਕਰ ਲੈਂਦੇ ਹੋ। ਠੀਕ ਹੈ ਜੀ। ਅੰਕਲ ਜੀ, ਤੁਸੀਂ ਪੜ੍ਹੇ ਕਿੰਨਾ ਹੋ ਜੀ?
ਮੈਂ ਜੀ ਪਲੱਸ 2 ਕਲੀਅਰ ਹਾਂ।
ਪਲੱਸ 2 ਆ?
ਹਾਂ, ਵੈਸੇ ਸੈਕੰਡ ਈਅਰ ਤੱਕ ਮੈਂ ਕੀਤਾ ਸੀ, ਉਹ ਮੇਰੀ ਰੀਪੀਅਰ ਆਈ ਤੇ ਉਸ ਤੋਂ ਬਾਅਦ ਮੈਂ ਅੱਗੋਂ ਨਹੀਂ ਸਟੱਡੀ ਕੀਤੀ।
ਅੱਛਾ, ਕਿੱਥੋਂ ਕੀਤੀ ਸਟੱਡੀ, ਕਿੱਥੋਂ ਕੀਤੀ ਹੈ ਤੁਸੀਂ?
DAV college Malout ਤੋਂ ਜੀ।
ਅੱਛਾ, ਮਲੋਟ ਤੋਂ ਸਟੱਡੀ ਕੀਤੀ ਹੈ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਅੰਕਲ ਮੈਨੂੰ ਦੱਸ ਰਹੇ ਸੀਗੇ ਕਿ ਤੁਸੀਂ ਪਲੇਅਰ ਵੀ ਰਹੇ ਹੋ।
ਹਾਂਜੀ, ਮੈਂ DAV college Malout ਚ 1988 ਤੋਂ ਲੈ ਕੇ 1993 ਤੱਕ 5 ਸਾਲ ਬੈਸਟ ਐਥਲੀਟ ਰਿਹਾ ਜੀ।
ਅੱਛਾ ਜੀ।
ਹਾਂਜੀ, ਤੇ 1993 ਚ ਚੰਡੀਗੜ੍ਹ ਯੂਨੀਵਰਸਿਟੀ ਚੋਂ ਜੈਵਲਿਨ ਥਰੋ ਚ ਮੇਰਾ ਥਰਡ ਪਲੇਸ ਆਈ ਸੀਗੀ।
ਅੱਛਾ ਜੀ।
ਉਸ ਟਾਈਮ ਉੱਥੇ ਚੀਫ ਗੈਸਟ ਸੀਗੇ ਸਰਦਾਰ ਮਿਲਖਾ ਸਿੰਘ ਉੜਨਾ ਸਿੰਘ।
ਅੱਛਾ ਜੀ।
ਹਾਂ, ਫਲਾਈਂਗ ਸਿੱਖ।
ਮਿਲਖਾ ਸਿੰਘ, ਮਿਲਖਾ ਸਿੰਘ, ਹਾਂਜੀ, ਫਲਾਈਂਗ ਸਿੱਖ, ਹਾਂਜੀ, ਹਾਂਜੀ, ਹਾਂਜੀ।
ਉਹਨਾਂ ਹੱਥੋਂ ਪ੍ਰਾਈਜ਼ ਮਿਲਿਆ ਸੀ ਮੈਨੂੰ।
ਉਹਨਾਂ ਨੇ ਤੁਹਾਨੂੰ ਕੋਈ ਪ੍ਰਾਈਜ਼ ਦਿੱਤਾ ਸੀ, ਉਹਨਾਂ ਹੱਥੋਂ ਪ੍ਰਾਈਜ਼ ਮਿਲਿਆ ਹੋਇਆ ਤੁਹਾਨੂੰ। ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਉਸੇ ਪ੍ਰਾਈਜ਼ ਦੇ ਬਦਲੇ ਮੈਨੂੰ ਤਿੰਨ ਵਾਰ ਸਨਮਾਨਿਤ ਕੀਤਾ ਗਿਆ ਜੀ।
ਅੱਛਾ ਜੀ।
ਇੱਕ ਚੰਡੀਗੜ੍ਹ ਹੋ ਗਿਆ।
ਅੱਛਾ ਜੀ।
ਦੋ ਵਾਰ ਸਾਡੇ ਕਾਲਜ ਦੇ ਵਿੱਚ ਜੀ।
ਅੱਛਾ ਜੀ, ਅੱਛਾ, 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 ਅੱਛਾ। ਨਹੀਂ ਨਹੀਂ, ਬਹੁਤ ਬਹੁਤ ਵਧੀਆ ਗੱਲ ਆ ਅੰਕਲ ਜੀ। ਕੀ ਕੀ ਹੁੰਦਾ ਜੀ ਆਪਣੇ ਕੋਲ? ਨਿਊਟਰੀ ਕੁਲਚਾ ਹੁੰਦਾ ਜੀ,
ਨਿਊਟਰੀ ਕੁਲਚਾ, ਰਾਜਮਾ ਚਾਵਲ, ਕੜ੍ਹੀ ਚਾਵਲ, ਆਲੂ ਟਿੱਕੀ ਤੇ ਠੰਡੀ ਲੱਸੀ ਹੁੰਦੀ ਹੈ।
ਠੰਡੀ ਲੱਸੀ ਵੀ ਹੁੰਦੀ ਹੈ।
ਹਾਂਜੀ ਭਾਜੀ।
ਠੀਕ ਹੈ ਜੀ, ਲੱਸੀ ਦਾ ਕਿੰਨੇ ਰੁਪਏ ਦਾ ਗਲਾਸ ਆ ਜੀ?
20 ਰੁਪਏ ਦਾ ਜੀ, 20 ਰੁਪਏ ਦਾ।
ਠੀਕ ਹੈ ਜੀ। ਚਲੋ ਅੰਕਲ ਜੀ, ਫਿਰ ਆਹ ਹੁਣ ਕੀ ਬਣਾ ਕੇ ਦਿਖਾ ਰਹੇ ਹੋ ਸਾਨੂੰ?
ਤੁਹਾਨੂੰ ਜੀ ਆਪਾਂ ਬਣਾ ਕੇ ਦਿਖਾਵਾਂ ਨਿਊਟਰੀ ਕੁਲਚਾ ਜੀ।
ਨਿਊਟਰੀ ਕੁਲਚਾ ਜੀ?
ਹਾਂਜੀ, ਹਾਂਜੀ।
ਚਲੋ ਜੀ, ਕਰੋ ਸਟਾਰਟ ਫਿਰ।
ਠੀਕ ਹੈ।
ਇਹ ਮੱਖਣ ਆ ਗਿਆ ਜੀ ਪਹਿਲਾਂ।
ਹਾਂਜੀ, ਹਾਂਜੀ।
ਤੇ ਹੁਣ ਆਹ ਜਿਹੜਾ ਬਨ ਆ, ਇਹਨੂੰ ਮੱਖਣ 'ਚ ਫਰਾਈ ਕਰੋਗੇ ਜੀ?
ਹਾਂ, ਬਸ ਤਲਿਆ ਜਾਊਗਾ ਜੀ। ਆਹ ਬਗੈਰ ਮੱਖਣ ਤੋਂ ਜੀ।
ਇਹ ਬਿਨਾਂ ਮੱਖਣ ਤੋਂ ਆ ਜੀ।
ਹਾਂਜੀ।
ਇਹਨੂੰ ਵੀ ਲਾ ਹੀ ਦਿੱਤਾ ਤੁਸੀਂ ਥੋੜਾ ਥੋੜਾ, ਚਲੋ।
ਨਹੀਂ, ਉਹ ਥੋੜਾ ਥੋੜਾ ਤਾਂ।
ਉਹ ਵੈਸੇ ਆਪਣੇ ਪੰਜਾਬੀਆਂ ਦੇ ਕਹਿ ਲਓ ਖੂਨ 'ਚ ਹੀ ਆ ਵੀ ਆਪਾਂ ਨੂੰ ਬਿਨਾਂ ਮੱਖਣ ਤੋਂ ਤਾਂ ਲੱਗਦਾ ਹੀ ਨਹੀਂ ਹੈਗਾ ਵਧੀਆ ਸਿਸਟਮ ਹੈ ਨਾ।
ਨਹੀਂ, ਮਾੜਾ ਜਿਹਾ ਵੈਸੇ।
ਹਾਂ, ਮਾੜਾ ਮੋਟਾ ਤਾਂ ਆਪਾਂ ਨੂੰ ਚਾਹੀਦਾ ਹੀ ਆ।
ਹਾਂ।
ਅੱਛਾ, ਉਧਰ ਨਿਊਟਰੀ ਤੁਸੀਂ ਇਹ ਜਿਹੜੀ ਗ੍ਰੇਵੀ ਇਹਦੀ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਤੇ ਇਹਨੂੰ ਹੁਣ ਤੁਸੀਂ ਇੱਥੇ ਗਰਮ ਕਰ ਲਿਆ ਬਸ?
ਹਾਂਜੀ, ਗਰਮ ਕਰ ਲਿਆ।
ਠੀਕ ਹੈ ਜੀ। ਅੱਛਾ, ਇਹਨੂੰ ਵਿੱਚ ਡਿਪ ਕਰਦੇ ਹੋ ਜੀ ਇਹਦੇ?
ਹਾਂਜੀ।
ਓਹੋ, ਠੀਕ ਆ, ਜਿਵੇਂ ਉਹ ਚੱਲਿਆ ਹੋਇਆ ਨਾ ਭੀਗਾ ਕੁਲਚਾ।
ਹਾਂਜੀ, ਹਾਂਜੀ।
ਭਿੱਜਿਆ ਹੋਇਆ ਕੁਲਚਾ, ਵਾਹ ਜੀ ਵਾਹ। ਦੇਖਣ ਨੂੰ ਤਾਂ ਬਹੁਤ ਸਵਾਦ ਲੱਗ ਰਿਹਾ ਨਾ। ਬਾਕੀ ਕੋਈ ਗੱਲ ਨਹੀਂ ਅੰਕਲ, ਖਾ ਕੇ ਦੇਖਦੇ ਆਂ ਆਪਾਂ, ਹਨਾ?
ਜ਼ਰੂਰ ਜੀ, ਜ਼ਰੂਰ।
ਵਾਹ ਜੀ ਵਾਹ, ਦੇਖੋ ਜੀ, ਅੰਕਲ ਨੇ ਹੁਣ ਇਹਦੇ ਵਿੱਚ ਪਾਤਾ ਇਹ। ਐਕਸਪੀਰੀਅੰਸ ਦੇਖੋ, ਅੰਕਲ ਨੇ ਸਿਰਫ ਓਨਾ ਹੀ ਪਾਇਆ ਜਿੰਨਾ ਦੋ ਪਲੇਟਾਂ 'ਚ ਆ ਸਕਦਾ। ਚਲੋ ਜੀ, ਪਲੇਟਸ ਇਹ ਰੈਡੀ ਹੈ ਜੀ ਹੁਣ?
ਹਾਂਜੀ, ਬਸ ਇਹ ਚ ਮੱਖਣ ਪੈਣਾ ਇਕੱਲਾ।
ਅੱਛਾ, ਮੱਖਣ ਹੋਰ ਪਊਗਾ ਐਕਸਟਰਾ?
ਹਾਂਜੀ।
ਠੀਕ ਹੈ ਜੀ।
ਅੰਕਲ, ਤੁਹਾਡੇ ਵਾਲੇ ਚ ਪਾਉਣਾ ਮੱਖਣ ਐਕਸਟਰਾ ਜੀ? ਮੱਖਣ ਠੀਕ ਹੈ।
ਠੀਕ ਹੈ ਜੀ, ਵਾਹ। ਹਾਂਜੀ ਅੰਕਲ ਜੀ, ਹੁਣ ਆਪਣਾ ਐਡਰੈਸ ਦੱਸ ਦਿਓ ਜੀ।
ਇਸ ਟਾਈਮ ਖੜੇ ਆ ਜੀ ਆਪਾਂ 200 ਫੁੱਟਾ ਰੋਡ।
ਅੱਛਾ ਜੀ।
ਗ੍ਰੀਨਲੈਂਡ ਦੀ ਬਿਲਕੁਲ ਆਪੋਜ਼ਿਟ।
ਗ੍ਰੀਨਲੈਂਡ ਕੀ ਹੈ ਜੀ ਇੱਥੇ?
ਗ੍ਰੀਨਲੈਂਡ ਸਕੂਲ ਹੈ ਜੀ।
ਸਕੂਲ ਆ, ਠੀਕ ਹੈ ਜੀ। ਗ੍ਰੀਨਲੈਂਡ ਸਕੂਲ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਖੜਦੇ ਹੋ ਤੁਸੀਂ।
ਹਾਂਜੀ।
200 ਫੁੱਟਾ ਰੋਡ।
ਹਾਂਜੀ, 200 ਫੁੱਟਾ ਰੋਡ।
ਠੀਕ ਹੈ ਜੀ, ਠੀਕ ਹੈ ਅੰਕਲ ਜੀ। ਤੇ ਆਪਣਾ ਹੈਗਾ ਅੰਮ੍ਰਿਤਸਰੀ ਨਿਊਟਰੀ ਕੁਲਚਾ ਦੇ ਨਾਮ ਤੋਂ ਆਪਣੀ ਕਾਰਟ ਆ, ਜਮੀ ਟਮੀ ਦੇ ਨਾਮ ਤੋਂ।
ਹਾਂਜੀ।
ਜਮੀ ਟਮੀ, ਠੀਕ ਹੈ ਜੀ। ਠੀਕ ਹੈ ਅੰਕਲ ਜੀ, thank you ਜੀ, thank you so much.
Okay.
Okay ਜੀ।